ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime TV ਵੇਖ ਰਹੇ ਹੋ। ਇਸ ਟਾਈਮ ਅਸੀਂ ਮਾਤਾ ਸਾਹਿਬ ਕੌਰ ਸਪੋਰਟਸ ਕੰਪਲੈਕਸ ਜਰਖੜ ਦੇ ਵਿੱਚ ਹਾਂ। ਜਰਖੜ ਉਹ ਸਟੇਡੀਅਮ ਹੈ ਜਿੱਥੇ ਬਹੁਤ ਸਾਰੀ hockey ਦੀ ਨਵੀਂ ਪਨੀਰੀ ਤਿਆਰ ਕੀਤੀ ਜਾਂਦੀ ਹੈ ਤੇ ਇਸ ਜਿਹੜੀ ਬਗੀਚਾ ਉਹਦੇ ਮਾਲੀ Jagrup ਸਿੰਘ ਜਰਖੜ ਸਾਡੇ ਨਾਲ ਨੇ। ਗੱਲਬਾਤ ਕਰਾਂਗੇ ਕਿ ਪੰਜਾਬ ਦੀ hockey ਨੂੰ ਕਿੱਥੇ ਦੇਖਦੇ ਆ, ਦੇਸ਼ ਦੀ hockey ਨੂੰ ਕਿੱਥੇ ਦੇਖਦੇ ਆ, ਕਿਉਂਕਿ ਦੁਨੀਆ ਦਾ ਸਭ ਤੋਂ ਵੱਡਾ ਟੂਰਨਾਮੈਂਟ ਹੋ ਰਿਹਾ ਜਿਹਦੇ ਵਿੱਚ ਭਾਰਤ ਦੀ hockey ਦੀ ਟੀਮ ਨੂੰ ਪਾਰਟੀਸਪੇਟ ਕਰਨ ਦਾ ਮੌਕਾ ਮਿਲਿਆ। ਸਰਦਾਰ Jagrup ਸਿੰਘ ਜਰਖੜ ਸਾਡੇ ਨਾਲ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਚੈਨਲ ਦੇ ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਾਈ ਜੀ, ਦੁਨੀਆ ਦਾ ਸਭ ਤੋਂ ਵੱਡਾ ਟੂਰਨਾਮੈਂਟ ਹੋ ਰਿਹਾ, ਸਾਡੇ ਦੇਸ਼ ਦੀ ਟੀਮ ਨੇ ਵੀ ਭਾਗ ਲਿਆ। ਸਾਡੇ ਦੇਸ਼ ਦੀ hockey ਨੂੰ ਦਾ ਭਵਿੱਖ ਕੀ ਦੇਖਦੇ ਹੋ ਤੁਸੀਂ?
ਦੇਖੋ, ਪੈਰਿਸ ਓਲੰਪਿਕ ਹੋ ਰਹੀ ਆ। ਓਲੰਪਿਕ ਜਿਹੜਾ hockey ਜਾਂ ਓਲੰਪਿਕ ਖੇਡਾਂ ਨੇ, ਉਹ ਦੁਨੀਆ ਦਾ ਸਭ ਤੋਂ ਵੱਡਾ ਮੇਲਾ ਹੁੰਦਾ, ਮਹਾਕੁੰਭ ਹੁੰਦਾ ਜਿਹਨੂੰ ਕਹਿੰਦੇ ਹੁੰਦੇ ਆ। ਔਰ ਅਸੀਂ 1928 ਤੋਂ ਲਗਾਤਾਰ ਉਹਦੇ ਵਿੱਚ ਪਾਰਟੀਸਪੇਟ ਕਰਦੇ ਆ ਰਹੇ ਹਾਂ। ਇੱਕ 2008 ਦੇ ਵਿੱਚ ਅਸੀਂ ਪਾਰਟੀਸਪੇਟ ਨਹੀਂ ਕੀਤਾ ਸੀਗਾ, ਕੁਆਲੀਫਾਈ ਨਹੀਂ ਕਰ ਸਕੇ ਸੀਗੇ। ਤੇ ਹੁਣ ਦੁੱਖ ਦੀ ਗੱਲ ਆ ਵੀ ਪਾਕਿਸਤਾਨ ਪਿਛਲੇ 10 ਸਾਲ ਤੋਂ ਕੁਆਲੀਫਾਈ ਨਹੀਂ ਕਰ ਰਿਹਾ ਹੈਗਾ। ਪਰ ਇੰਡੀਆ ਦੀ hockey ਟੀਮ ਆ ਜਿਹੜੀ ਇਸ ਟਾਈਮ ਵਰਲਡ ਦੀਆਂ ਜਿਹੜੀਆਂ ਟੌਪ 6 ਨੇ ਉਹਨਾਂ ਦੇ ਵਿੱਚ ਸਰਵਾਈਵ ਕਰ ਰਹੀ ਆ। ਤੇ ਪੈਰਿਸ ਓਲੰਪਿਕ ਦੇ ਵਿੱਚ ਸਾਨੂੰ ਕਾਫੀ ਵੱਡੀਆਂ ਆਸਾਂ ਨੇ, ਕਿਉਂਕਿ ਇਸ ਤੋਂ ਪਹਿਲਾਂ ਟੋਕੀਓ ਓਲੰਪਿਕ ਦੇ ਵਿੱਚ 41 ਸਾਲ ਬਾਅਦ ਸਾਡਾ ਜਿਹੜਾ ਬ੍ਰੌਂਜ ਮੈਡਲ ਆਇਆ ਸੀਗਾ। ਇਸ ਤੋਂ ਪਹਿਲਾਂ 1980 ਦੇ ਵਿੱਚ ਆਪਣੇ ਸਰਦਾਰ ਕਿ ਸ੍ਰੀ ਭਾਸਕਰਨ ਦੀ ਅਗਵਾਈ ਦੇ ਵਿੱਚ ਇੰਡੀਆ ਨੇ ਗੋਲਡ ਜਿੱਤਿਆ ਸੀਗਾ। ਤੇ ਹਾਲਾਂਕਿ ਉਹ ਉਹਦੇ ਵਿੱਚ ਬਹੁਤੇ ਚੰਗੇ ਕੰਟਰੀ ਪਾਰਟੀਸਪੇਟ ਨਹੀਂ ਕੀਤੇ ਸੀ ਮਾਸਕੋ ਓਲੰਪਿਕ ਦੇ ਵਿੱਚ। ਤੇ ਪਰ ਲਾਸਟ ਟਾਈਮ ਜਿਹੜੀ ਪੂਰੀ ਟਫ hockey ਹੋਈ ਸੀਗੀ ਟੋਕੀਓ ਦੇ ਵਿੱਚ, ਉਹ 'ਚ ਇੰਡੀਆ ਦੀ ਬਹੁਤ ਵੱਡੀ ਅਚੀਵਮੈਂਟ ਸੀਗੀ। ਤੇ ਇਹਦਾ ਮੈਂ ਸਾਰਾ ਰਿਜ਼ਲਟ ਮੰਨਦਾ ਵੀ ਇੰਡੀਆ hockey ਟੀਮ ਜਿਹੜੀ ਪਿਛਲੇ 15-20 ਸਾਲ ਤੋਂ ਉਹਦੇ ਵਿੱਚ ਪੰਜਾਬ ਸਰਕਾਰ ਨੇ ਜੋ ਜਿਹੜੀ ਵੀ ਸਰਕਾਰ ਸੀ ਫੈਸਿਲਿਟੀਜ਼ ਦਿੱਤੀਆਂ ਜਾਂ ਖਿਡਾਰੀਆਂ, ਸਾਡੀ ਜਿਹੜੀ ਸਪੋਰਟਸ ਪਾਲਿਸੀ ਸੀ, ਤੇ ਉਹਨੂੰ ਮੈਂ ਕ੍ਰੈਡਿਟ ਦਿੰਦਾ ਵਾਂ, ਕਿਉਂਕਿ ਜਦੋਂ ਡਾਇਰੈਕਟਰ ਸਪੋਰਟਸ ਪ੍ਰਗਟ ਸਿੰਘ ਸੀਗਾ, ਉਸ ਟਾਈਮ ਪੰਜਾਬ 'ਚ ਹਾਕੀਆਂ ਬਹੁਤ ਵੰਡੀਆਂ ਗਈਆਂ। ਉਸ ਟਾਈਮ hockey ਦਾ ਇਨਫਰਾਸਟ੍ਰਕਚਰ 'ਚ ਬਹੁਤ ਵਾਧਾ ਹੋਇਆ ਤੇ ਉਹਦਾ ਰਿਜ਼ਲਟ ਸਾਨੂੰ ਜਾ ਕੇ 2020 ਟੋਕੀਓ ਓਲੰਪਿਕ 'ਚ ਮਿਲਿਆ। ਤੇ ਹੁਣ ਵੀ ਜਿਹੜੀ ਲਾਸਟ ਓਲੰਪਿਕ 16 ਪਲੇਅਰ ਖੇਡੇ ਸੀ, ਉਹ 'ਚੋਂ 11 ਇਸ ਟਾਈਮ ਸਾਡੇ ਪਲੇਇੰਗ ਪਲੇਅਰ ਹੈਗੇ ਨੇ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ, ਲਾਸਟ ਟਾਈਮ ਸਾਡੇ 11 ਪੰਜਾਬੀ ਸੀਗੇ, ਐਤਕੀ ਸਾਡੇ 8 ਪੰਜਾਬੀ ਪਲੇਅਰ ਖੇਡ ਰਹੇ ਨੇ, ਜਿਨ੍ਹਾਂ ਦੇ ਵਿੱਚ ਕਪਤਾਨ ਹਰਮਨਪ੍ਰੀਤ ਆ, ਜਰਮਨਪ੍ਰੀਤ ਹੈਗਾ ਵਾ, ਹਾਰਦਿਕ ਹੈਗਾ ਵਾ ਤੇ ਮਨਪ੍ਰੀਤ ਹੈਗਾ ਜਿਹੜਾ ਲਾਸਟ ਟਾਈਮ ਕਪਤਾਨ ਸੀਗਾ, ਸੁਖਜੀਤ ਹੈਗਾ ਵਾ ਤੇ ਆਪਣਾ ਕੀ ਮਨਦੀਪ ਹੈਗਾ, ਗੁਰਜੰਟ ਹੈਗਾ ਵਾ, ਸ਼ਮਸ਼ੇਰ ਸਿੰਘ ਹੈਗਾ ਵਾ। ਇਹ ਅੱਠ ਸਾਡੇ ਪੰਜਾਬੀ ਨੇ ਔਰ ਜਿਹੜੇ ਸਟੈਂਡ ਬਾਈ ਨੇ ਉਹਨਾਂ 'ਚ ਦੋ ਪਲੇਅਰ ਹੈਗੇ ਸਾਡੇ, ਉਹਦੇ ਵਿੱਚ ਜੁਗਰਾਜ ਹੈਗਾ ਤੇ ਮੁੰਡਾ ਪਾਠਕ ਜਿਹੜਾ ਆਰਸੀਐਫ ਦਾ ਗੋਲਕੀਪਰ ਹੈਗਾ ਵਾ। ਇਹ ਪੰਜਾਬੀ ਲਈ ਮਾਣ ਵਾਲੀ ਗੱਲ ਆ, ਪਰ ਦੁੱਖ ਵਾਲੀ ਗੱਲ ਇਹ ਆ ਵੀ ਆਉਣ ਵਾਲਾ ਟਾਈਮ ਆ ਜਿਹੜਾ ਸਾਡਾ, ਉਹ ਬਹੁਤਾ ਵਧੀਆ ਨਹੀਂ ਹੈਗਾ ਪੰਜਾਬ ਦਾ, ਪੰਜਾਬ ਦੀ hockey ਦਾ, ਕਿਉਂਕਿ ਪੰਜਾਬ ਸਰਕਾਰ ਪਿਛਲੇ 10 ਸਾਲ ਤੋਂ ਕੋਈ hockey ਲਈ ਵਧੀਆ ਕੰਮ ਨਹੀਂ ਕਰ ਰਹੀ, ਸਪੋਰਟਸ ਲਈ ਵਧੀਆ ਕੰਮ ਨਹੀਂ ਕਰ ਰਹੀ ਹੈਗੀ। ਤੇ ਸਰਕਾਰ ਜਿੰਨਾ ਟਾਈਮ ਠੋਸ, ਸਾਰਥਕ, ਪੋਜ਼ਿਟਿਵ ਸਪੋਰਟਸ ਪਾਲਿਸੀ ਨਹੀਂ ਬਣਾਊਗੀ, ਕਿਉਂਕਿ ਐਤਕੀ ਤਾਂ ਅਸੀਂ ਖੇਡ ਜੇ ਕੇ ਸਾਡੇ 8 ਓਲੰਪਿਕ ਮੈਡਲ ਆ ਸਕਦਾ ਵਾ, ਪਰ ਇਸ ਤੋਂ ਬਾਅਦ ਮੈਨੂੰ ਨਹੀਂ ਲੱਗਦਾ ਅਗਲੀ ਓਲੰਪਿਕ ਦੇ ਵਿੱਚ 8 ਹੋਣਗੇ, ਕਿਉਂਕਿ ਪੰਜਾਬ ਨੂੰ ਖਾਸ ਕਰਕੇ ਉੜੀਸਾ ਤੋਂ ਸਬਕ ਸਿੱਖਣਾ ਚਾਹੀਦਾ ਕਿ ਉੱਥੇ ਕਿਵੇਂ ਬਿਜੂ ਪਟਨਾਇਕ ਨੇ ਸਪੋਰਟਸ ਦਾ ਇਨਫਰਾਸਟ੍ਰਕਚਰ ਪੈਦਾ ਕੀਤਾ ਔਰ ਇੰਟਰਨੈਸ਼ਨਲ ਲੈਵਲ ਦੇ ਟੂਰਨਾਮੈਂਟ ਕੀਤੇ। ਔਰ ਜਿਹੜੇ ਉੜੀਸਾ ਦਾ ਭੁਵਨੇਸ਼ਵਰ ਆ ਜਾਂ ਰੁੜਕੇਲਾ ਵਾ, ਉਹ ਵਰਲਡ ਦੀ hockey ਦੀ ਕੈਪੀਟਲ ਬਣ ਗਿਆ। ਹਰ ਸਾਲ ਇੱਕ ਮੇਜਰ ਟੂਰਨਾਮੈਂਟ ਹੁੰਦਾ ਵਾ, ਭਾਵੇਂ ਉਹ ਕੋਈ ਪ੍ਰੋ ਲੀਗ ਦੇ ਰੂਪ 'ਚ ਹੋਵੇ, ਭਾਵੇਂ ਕੋਈ ਹੋਰ ਟੂਰਨਾਮੈਂਟ ਹੋਵੇ, ਕੁੜੀਆਂ ਦਾ ਹੋਵੇ। ਹੁਣ junior world cup next year ਹੋ ਰਿਹਾ ਵਾ ਤੇ ਤਿੰਨ ਵਰਲਡ ਕੱਪ ਉਹ ਕਰਵਾ ਗਏ ਨੇ ਆ ਪਿਛਲੇ 10 ਸਾਲ ਦੇ ਵਿੱਚ। ਤੇ ਕਹਿਣ ਦਾ ਮਤਲਬ ਉਹਨਾਂ ਦੀ ਡੈਡੀਕੇਸ਼ਨ ਆ, ਜਿਵੇਂ ਉੜੀਸਾ ਸਰਕਾਰ ਦੀ ਡੈਡੀਕੇਸ਼ਨ ਆ, ਪੰਜਾਬ ਸਰਕਾਰ ਨੂੰ ਵੀ ਉਸੇ ਤਰ੍ਹਾਂ ਕਰਨਾ ਚਾਹੀਦਾ, ਕਿਉਂਕਿ ਜਿਹੜੀ hockey ਆ ਉਹ ਪੰਜਾਬੀਆਂ ਦੇ ਖੂਨ 'ਚ ਵਸੀ ਹੋਈ ਖੇਡ ਆ। hockey ਪੰਜਾਬੀਆਂ ਦੇ ਰਗ ਰਗ ਵਿੱਚ ਵਸੀ ਹੋਈ ਖੇਡ ਆ। ਜਿੰਨਾ ਟਾਈਮ ਵਰਲਡ hockey ਦੇ ਵਿੱਚ ਜੇ ਬ੍ਰਾਜ਼ੀਲ ਜਾਂ ਅਰਜਨਟੀਨਾ ਜਾਂ ਫਰਾਂਸ ਦੀਆਂ ਟੀਮਾਂ ਨਹੀਂ ਹੋਣਗੀਆਂ ਤਾਂ ਫੁੱਟਬਾਲ ਅਧੂਰੀ ਆ। ਇਸੇ ਤਰ੍ਹਾਂ ਜੇ ਵਰਲਡ hockey ਦੇ ਵਿੱਚ ਜੇ ਪਾਕਿਸਤਾਨ ਨਹੀਂ ਹੈਗਾ, ਇੰਡੀਆ ਨਹੀਂ ਹੈਗਾ, ਤਾਂ ਵਰਲਡ hockey ਅਧੂਰੀ ਆ। ਹੁਣ ਪਾਕਿਸਤਾਨ ਪਿਛਲੇ ਟਾਈਮ ਤੋਂ ਬਹੁਤ ਮਾੜਾ ਚੱਲ ਰਿਹਾ ਤੇ ਉਹਨਾਂ ਦੇ ਹਾਲਾਤ ਬਹੁਤੇ hockey ਦੇ ਜਾਂ ਕੰਟਰੀ ਦੇ ਬਹੁਤੇ ਵਧੀਆ ਨਹੀਂ ਹੈਗੇ, ਪਰ ਵਰਲਡ hockey ਦੇ ਵਿੱਚ ਇੱਕ ਉਹ ਖਲਾ ਪਿਆ ਆ, ਉਹਨਾਂ ਦੀ ਗੈਰ ਹਾਜ਼ਰੀ ਰੜਕਦੀ ਆ, ਕਿਉਂਕਿ ਜਦੋਂ ਇੰਡੀਆ ਪਾਕਿਸਤਾਨ ਦਾ ਮੈਚ ਹੁੰਦਾ ਤੇ ਉਹਦਾ ਨਜ਼ਾਰਾ ਹੀ ਵੱਖਰਾ ਹੁੰਦਾ ਵਾ। ਤੇ ਜਾਂ ਪਾਕਿਸਤਾਨ ਦੀ ਜਿਹੜੀ hockey ਆ ਉਹ ਅਟੈਕਿੰਗ hockey ਆ, ਉਹ hockey ਦਾ ਜਿਹੜਾ ਕੀ ਆ ਟੈਲੈਂਟ ਆ, ਉਹ ਕੀ ਉਹ ਵੇਖਣ ਵਾਲਾ ਵਾ, ਉਹ ਹੁਨਰ ਆਪਦੇ ਆਪ 'ਚ ਉਹਦੀ ਤਾਰੀਫ ਹੁੰਦੀ ਆ। ਇੰਡੀਆ hockey ਦੀ, ਕਿਉਂਕਿ ਦੋਨੇ ਕੰਟਰੀ ਉਹ ਨੇ ਜਿਹੜੇ ਕਾਫੀ ਗੈਪ ਦਿੰਦੇ ਨੇ, ਅਟੈਕਿੰਗ hockey ਖੇਡਦੇ ਨੇ। ਤੇ ਜਿਵੇਂ ਜਰਮਨ ਆ, ਕੋਰੀਆ, ਉਹ ਮੈਨ ਟੂ ਮੈਨ ਮਾਰਕਿੰਗ ਵਾਲੀ hockey ਖੇਡਦੇ ਨੇ। ਉਹ hockey ਪਬਲਿਕ ਨੂੰ ਬਹੁਤ ਨਹੀਂ ਵਧੀਆ ਲੱਗਦੀ ਹੈਗੀ, ਉਹਨਾਂ ਦੀ ਹਾਰ ਜਿੱਤ ਤਾਂ ਚਲੋ ਹੋ ਜਾਂਦੀ ਆ। ਤੇ ਪਰ ਜਿਹੜੀ ਸਾਡੀ hockey ਸਟਾਈਲ ਆ, hockey ਸ਼ੈਲੀ ਹੈਗੀ ਆ, ਜਦੋਂ ਉਹ hockey ਹੋ ਗਈ, ਜਿਵੇਂ ਬ੍ਰਾਜ਼ੀਲ ਆ, ਬ੍ਰਾਜ਼ੀਲ ਦੀ ਫੁੱਟਬਾਲ ਨੂੰ ਦੇਖਿਆ ਹੀ ਨਜ਼ਾਰਾ ਆਉਂਦਾ ਵਾ। ਹੁੰਦਾ ਨਾ, ਆਪਾਂ ਅਰਜਨਟੀਨਾ ਨੂੰ ਦੇਖਿਆ ਐਤਕੀ ਆ ਫੁੱਟਬਾਲ ਵਰਲਡ ਕੱਪ ਹੋਇਆ ਸੀਗਾ ਜਿਹੜਾ 2020 ਚ ਮੇਰਾ ਖਿਆਲ ਹੋਇਆ ਸੀਗਾ, ਲਿਓਨ ਮੈਸੀ, ਬੱਚੇ ਬੱਚੇ ਨੂੰ ਪਤਾ ਲੱਗ ਗਿਆ ਵੀ ਲਿਓਨ ਮੈਸੀ ਖੇਡਿਆ ਵਾ। ਤੇ ਫਰਾਂਸ ਦਾ ਕੀ ਆ ਪਲੇਅਰ ਦਾ ਮੈਂ ਨਾਂ ਭੁੱਲ ਗਿਆ, ਮਬਾਪੇ, ਉਹ ਖੇਡਿਆ। ਜਦੋਂ ਇਦਾਂ ਪਲੇਅਰ ਵਰਲਡ ਦੇ ਹੀਰੋ ਬਣਨਗੇ। ਅੱਜ ਇੰਡੀਆ hockey ਆ, ਇੰਡੀਆ hockey ਡਿਪੈਂਡ ਕਿੱਥੇ ਆ ਪਤਾ ਜੀ? ਹਰਮਨਪ੍ਰੀਤ ਤੇ ਆ। ਜੇ ਸਾਡੇ ਪੈਨਲਟੀ ਕਰਨ ਦੇ ਰਿਜ਼ਲਟ ਅੱਗੇ ਸਾਡਾ ਮੈਡਲ ਆਊ, ਜੇ ਸਾਡਾ ਪੈਨਲਟੀ ਕਰਨ ਮਾੜਾ ਹੋਇਆ ਰਿਜ਼ਲਟ ਨਹੀਂ ਆਊ।
ਜਿਵੇਂ ਤੁਸੀਂ ਕਿਹਾ ਕਿ ਪਿਛਲੀ ਵਾਰ ਬ੍ਰੌਂਜ਼ ਮੈਡਲ ਆ ਗਿਆ, ਤੇ ਇਸ ਵਾਰ ਕਿੱਥੇ ਦੇਖਦੇ ਹੋ? ਜੋ ਆਪਾਂ ਨਾਲੇ ਚਲਦੇ ਚਲਦੇ ਸਟੇਡੀਅਮ ਘੁੰਮ ਕੇ ਨਾਲੇ ਗੱਲਬਾਤ ਕਰਾਂਗੇ। ਇਸ ਵਾਰ ਭਾਰਤੀ hockey ਟੀਮ ਨੂੰ ਤੁਸੀਂ ਕਿੱਥੇ ਦੇਖਦੇ ਹੋ?
ਮੈਂ ਪਹਿਲਾਂ ਹੀ ਗੱਲ ਕੀਤੀ ਆ, ਇੰਡੀਆ hockey ਸਿਰਫ ਤੇ ਸਿਰਫ ਪੈਨਲਟੀ ਕਰਨ ਤੇ ਖੜੀ ਆ। ਅਗਰ ਉਹਨਾਂ ਦਾ ਪੈਨਲਟੀ ਕਰਨ ਦਾ ਹਰ ਮੈਚ ਪੰਜ ਸੱਤ ਪੈਨਲਟੀ ਕਰਨ ਟੀਮ ਨੂੰ ਮਿਲਦੇ ਨੇ। ਜੇ ਇੰਡੀਆ ਦੇ ਦੋ ਗੋਲ, ਤਿੰਨ ਗੋਲ ਪੈਨਲਟੀ ਕਰਨ ਦੇ ਹੁੰਦੇ ਆ, ਇੰਡੀਆ ਵਾਸ ਜਿੱਤੂਗਾ। ਜਿੱਦਣ ਇੰਡੀਆ ਦਾ ਪੈਨਲਟੀ ਕਰਨ ਦਾ ਰਿਜ਼ਲਟ ਮਾੜਾ ਹੋਊ, ਇੰਡੀਆ ਹਾਰੂਗਾ ਸਿੱਧੀ ਉਹ ਗੱਲ ਇਸ ਚੀਜ਼ ਤੇ ਖੜੀ ਆ।
ਪੰਜਾਬ ਦੇ ਤੁਸੀਂ ਕਿਹਾ 8 ਪਲੇਅਰ ਆਏ ਨੇ hockey ਦੀ ਟੀਮ ਦੇ ਵਿੱਚ, ਤੁਹਾਨੂੰ ਕਿਹੜੇ ਪਲੇਅਰ ਦੀ ਕਮੀ ਰੜਕਦੀ ਹੈ?
ਜੀ, ਜੀ।
ਕਿਉਂਕਿ ਪਾਕਿਸਤਾਨ ਦੀ ਟੀਮ 'ਚ ਤਾਂ ਤੁਸੀਂ ਕਹਤੇ ਕਮੀ ਰੜਕਦੀ ਹੈ, ਤੁਹਾਨੂੰ ਕਿਹੜਾ ਲੱਗਦਾ ਯਾਰ ਪੰਜਾਬ ਦਾ ਇਹ ਪਲੇਅਰ ਵਿੱਚ ਹੋਣਾ ਚਾਹੀਦਾ ਸੀਗਾ?
ਇਹਨਾਂ 'ਚ ਜਗਰਾਜ ਹੋਣਾ ਚਾਹੀਦਾ ਸੀਗਾ, ਠੀਕ ਆ। ਹਾਲਾਂਕਿ ਆਕਾਸ਼ਦੀਪ ਥੋੜਾ ਸਲੋ ਆ, ਆਕਾਸ਼ਦੀਪ ਵੀ ਹੋਣਾ ਚਾਹੀਦਾ ਸੀਗਾ। ਇਹ ਦੋ ਪਲੇਅਰ ਮੈਨੂੰ ਥੋੜਾ ਲੱਗਦਾ ਵੀ ਜਗਰਾਜ, ਕਿਉਂਕਿ ਜੇ ਪੈਨਲਟੀ ਕਰਨ ਹਰਮਨਪ੍ਰੀਤ ਤੋਂ ਨਹੀਂ ਲੱਗਦਾ ਤਾਂ ਜਗਰਾਜ ਦਾ ਰਿਜ਼ਲਟ ਸੀਗਾ। ਜਿਵੇਂ ਲਾਸਟ ਈਅਰ ਰੁਪਿੰਦਰ ਤੇ ਹਰਮਨਪ੍ਰੀਤ ਸੀਗੇ ਦੋਨੇ, ਤੇ ਜੇ 6 ਗੋਲ ਹਰਮਨਪ੍ਰੀਤ ਨੇ ਕੀਤੇ, 4 ਰੁਪਿੰਦਰ ਨੇ ਵੀ ਕੀਤੇ। ਤੇ ਹੁਣ ਜੇ ਜਗਰਾਜ ਹੁੰਦਾ ਤਾਂ ਉਹ ਤੋਂ ਆਸ ਸੀ ਕਿ ਉਹਨਾਂ ਕੋਈ ਰਿਜ਼ਲਟ ਦਿੰਦਾ, ਕੋਈ ਹੋਰ ਹਾਫ ਲਾਈਨ ਦੇ ਵਿੱਚੋਂ ਪਲੇਅਰ ਨੂੰ ਚੇਂਜ ਕਰ ਜਾਂਦੇ। ਤੇ ਚਲੋ ਬਾਕੀ ਉਹ ਕੋਚ ਦੀ ਜਾਂ ਜੋ ਸਾਡਾ ਸਿਲੈਕਟਰ ਨੇ, ਉਹਨਾਂ ਨੂੰ ਜੋ ਚੰਗਾ ਲੱਗੇ, ਕਿਉਂਕਿ ਉਹ ਨੇੜੇ ਨੇ ਟੀਮ ਦੇ, ਅਸੀਂ ਤਾਂ ਇੰਨੇ ਨੇੜੇ ਨਹੀਂ ਹੈਗੇ, ਪਰ ਬਿਹਤਰ ਹੁੰਦਾ ਜੇ ਜਗਰਾਜ ਹੁੰਦਾ।
ਸਿਲੈਕਟਰ ਨੇ ਜਿਹੜੇ। ਤੁਸੀਂ ਪ੍ਰਗਟ ਸਿੰਘ ਦੀ ਗੱਲ ਕੀਤੀ ਸੀ। ਪ੍ਰਗਟ ਸਿੰਘ hockey ਦੇ ਵੀ ਖਿਡਾਰੀ ਰਹੇ ਨੇ, ਕਪਤਾਨ ਰਹੇ ਨੇ ਤੇ ਸਪੋਰਟਸ ਮੰਤਰੀ ਰਹੇ ਨੇ।
ਜੀ, ਜੀ।
ਤੁਸੀਂ ਕਿਹਾ 10 ਸਾਲ ਹੋ ਗਏ ਸਰਕਾਰ ਕੋਈ ਪਾਲਿਸੀ ਨਹੀਂ ਬਣਾ ਪਾਈ, ਉਹਨਾਂ ਤੇ ਆਸਾਂ ਵੀ ਬਹੁਤ ਸੀ, ਕਿੱਥੇ ਕਮੀ ਰਹਿ ਗਈ ਉਹਨਾਂ ਤੋਂ?
ਪ੍ਰਗਟ ਸਿੰਘ ਵੀ ਕੁਝ ਨਹੀਂ ਕਰ ਸਕਿਆ। ਉਹਨੇ ਵੀ ਕੋਈ ਮੈਂ ਤਾਂ ਇੱਕ ਆਰਟੀਕਲ ਵੀ ਲਿਖਿਆ ਸੀ ਵੀ ਪ੍ਰਗਟ ਸਿੰਘ ਤੂੰ ਪਹਿਲਾ ਓਲੰਪੀਅਨ ਜਿਹੜਾ ਸਪੋਰਟਸ ਮਿਨਿਸਟਰ ਬਣਿਆ, ਤੇ ਚੰਗਾ ਹੋਊਗਾ ਇੱਕੋ ਹੀ ਕੰਮ ਕਰਦੇ, ਇੱਕ ਇਦਾਂ ਦੀ ਸਪੋਰਟਸ ਪਾਲਿਸੀ ਬਣਾ ਦੇ ਜਿਹੜੀ ਆਉਣ ਵਾਲੀ ਸਰਕਾਰ ਨੂੰ ਵੀ ਲਾਗੂ ਕਰਨੀ ਪਵੇ। ਉਹਨੇ ਨਹੀਂ ਬਣਾਈ। ਇਹ ਅਸਲ ਵਿੱਚ ਨਾ ਜਦੋਂ ਬੰਦਾ ਕੋਈ ਵੀ ਆ, ਚਾਹੇ ਮੈਂ ਵੀ ਹੋਵਾਂ, ਤੂੰ ਵੀ ਹੋਵਾਂ, ਜਦੋਂ ਪੋਲਿਟਿਕਸ ਆ ਜਾਂਦਾ ਫਿਰ ਬੰਦੇ ਨੂੰ ਨਿੱਜੀ ਹਿੱਤ ਪਿਆਰੇ ਲੱਗਣ ਲੱਗ ਜਾਂਦੇ ਆ, ਫਿਰ ਬੰਦੇ ਨੂੰ ਆਪਦੀ ਕੁਰਸੀ ਪਿਆਰੀ ਲੱਗਣ ਲੱਗ ਜਾਂਦੀ ਆ, ਫਿਰ ਉਹ ਸਪੋਰਟਸ ਮਿਨਿਸਟਰ ਨਹੀਂ ਸੋਚਦਾ, ਫਿਰ ਉਹ ਸੋਚਦਾ ਵੀ ਮੈਂ ਹੁਣ ਮਾਲ ਮਹਿਕਮਾ ਕਿਵੇਂ ਲੈਣਾ ਵਾ। ਠੀਕ ਆ, ਉਧਰ ਨੂੰ ਗੱਲਾਂ ਚੱਲ ਪੈਂਦੀਆਂ ਨੇ, ਉੱਚੇ ਅਹੁਦੇ ਦਿਖਣ ਲੱਗ ਪੈਂਦੇ ਨੇ। ਇਹ ਤਾਂ ਸਮਰਪਿਤ ਹੋਣਾ ਪੈਂਦਾ ਵਾ। ਹੁਣ ਅਸੀਂ ਚਲੋ ਗਰੀਬੋ ਗਰੀਬੀ ਆ ਅਕੈਡਮੀ ਚਲਾ ਰਹੇ ਆ, ਸਟੇਡੀਅਮ ਇੰਨਾ ਬਣਾਇਆ, ਇਹਦੇ ਵਿੱਚ ਕੋਈ ਸਰਕਾਰੀ ਪੈਸਾ ਨਹੀਂ ਲੱਗਿਆ, ਕੋਈ ਕਿਤੋਂ ਹੋਰ ਹੈਲਪ ਨਹੀਂ ਹੋਈ। ਅਸੀਂ ਸਿਰਫ ਆਪਦਾ ਜਿਹੜਾ ਕਮਿਊਨਿਟੀ ਐਫਰਟ ਨੇ, ਇਦਾਂ ਦੇ ਲੋਕ ਨੇ ਜਿਹੜੇ, ਉਹਨਾਂ ਦੀ ਮਦਦ ਦੇ ਨਾਲ ਇਹ 5-7 ਕਰੋੜ ਰੁਪਈਆ ਸਟੇਡੀਅਮ ਤੇ ਲਾਇਆ। ਜੇ ਹਰ ਪਿੰਡ ਦੇ ਵਿੱਚ ਇਦਾਂ ਦਾ ਇਨਫਰਾਸਟ੍ਰਕਚਰ ਹੋ ਜੇ ਸਪੋਰਟਸ ਦਾ ਤੇ ਰਿਜ਼ਲਟ ਵੱਖਰੇ ਹੋਣਗੇ। ਠੀਕ ਆ, ਗੱਲ ਕੀ ਆ, ਹੁਣ ਸਾਡਾ ਕਲਚਰ ਕੀ ਆ? ਅੱਗੇ ਸਾਡਾ ਸਪੋਰਟਸ ਕਲਚਰ ਸੀ, hockey ਕਲਚਰ ਸੀ। ਅੱਜ ਸਾਡਾ ਕਲਚਰ ਪੰਜਾਬ ਦਾ ਕੀ ਆ ਵੀ ਬੱਚਾ ਨਾ ਨਾ, ਕੈਨੇਡਾ ਭੇਜਣਾ, ਆਈਲੈਟਸ ਕਰਨਾ।
ਮੋਬਾਈਲ ਕਲਚਰ ਹੋ ਗਿਆ।
ਥਾਂ ਥਾਂ ਤੁਸੀਂ ਚਲੇ ਜਾਓ, ਕਿਸੇ ਕਸਬੇ ਚਲੇ ਜਾਓ, ਕਿਸੇ ਵੱਡੇ ਸਿਟੀ ਚਲੇ ਜਾਓ, ਆਈਲੈਟਸ ਦੇ ਉਹ ਸੈਂਟਰ ਦੇ ਬੋਰਡ ਲੱਗੇ ਲੱਗੇ ਨੇ। ਅੱਗੇ ਇੱਕ ਟਾਈਮ ਹੁੰਦਾ ਸੀ ਇੰਡੀਆ, ਵੀ ਮੈਂ ਇੰਡੀਆ ਲਿਖਾਉਣਾ ਜੇਬ ਦੇ ਉੱਤੇ, ਤੇ ਉਹ ਚੀਜ਼ਾਂ ਹੁਣ ਚਲੇ ਗਈਆਂ। ਨਵੀਂ ਪੀੜ੍ਹੀ ਆ ਗਈ, ਨਵਾਂ ਜ਼ਮਾਨਾ ਆ ਗਿਆ, ਜ਼ਮਾਨਾ ਬਦਲ ਗਿਆ ਤੇ ਸਪੋਰਟਸ ਹੈ ਨਹੀਂ, ਤੇ ਨਾ ਹੀ ਸਪੋਰਟਸ ਕਰਨ ਨਾਲ ਕੋਈ ਮਿਲਦਾ, ਨਾ ਕੋਈ ਫੈਸਿਲਿਟੀਜ਼ ਮਿਲਦੀਆਂ, ਨਾ ਜੋਬ ਮਿਲਦੀਆਂ ਹੈਗੀਆਂ ਨੇ। ਜਿੰਨਾ ਟਾਈਮ ਸਰਕਾਰਾਂ ਸਪੋਰਟਸਮੈਨਾਂ ਦਾ ਹੱਕ ਉਹਨਾਂ ਦਾ ਜਿਹੜਾ ਮਿਹਨਤ ਤੋਂ ਪਹਿਲਾਂ ਨਹੀਂ ਦੇਣਗੀਆਂ। ਹੁਣ ਇੱਕ ਗੱਲ ਵਧੀਆ ਹੋਈ ਹੈ, ਮੈਂ ਭਗਵੰਤ ਮਾਨ ਦੀ ਨੂੰ ਵਧਾਈ ਦਿੰਦਾ, ਉਹਨੇ ਸਾਡੇ ਜਿਹੜੇ ਲਾਸਟ ਟੋਕੀਓ ਓਲੰਪਿਕ ਵਾਲੇ ਸੀਗੇ 13 ਪਲੇਅਰ, ਡੀਐਸਪੀ ਤੇ ਐਸਡੀਐਮ ਭਰਤੀ ਕੀਤੇ ਨੇ, 9 ਡੀਐਸਪੀ ਭਰਤੀ ਕੀਤੇ ਨੇ ਔਰ 4 ਪਲੇਅਰ ਪੀਸੀਐਸ ਭਰਤੀ ਕੀਤੇ ਨੇ। ਅੱਜ ਅਸੀਂ ਗੱਲਾਂ ਕਰਦੇ ਸੀ, ਹੁਣ ਜਿਸ ਪਲੇਅਰ ਨੂੰ ਡੀਐਸਪੀ ਨੌਕਰੀ ਮਿਲ ਗਈ, ਜਿਵੇਂ ਹਰਮਨਪ੍ਰੀਤ ਹੈ ਕਪਤਾਨ ਆ ਨਾ, ਉਹਨੂੰ ਡੀਐਸਪੀ ਦਾ ਰੈਂਕ ਵੀ ਉਹਦੇ ਕੋਲ, ਉਹ ਗੇਮ ਤੋਂ ਬਾਅਦ ਉਹ ਭੁੱਖਾ ਨਹੀਂ ਮਰੂ, ਵਧੀਆ ਜੌਬ ਕਰੂਗਾ, ਆਪਦਾ ਫਿਰ ਜ਼ਿੰਦਗੀ ਦਾ ਇੰਜੋਏ ਕਰੂਗਾ। ਇਸ ਤਰ੍ਹਾਂ ਵੀ ਜਿੰਨਾ ਟਾਈਮ ਪਲੇਅਰ ਨੂੰ ਜੌਬ ਜਾਂ ਓਪਰਚੁਨਿਟੀ ਨਹੀਂ ਮਿਲਦੀ ਹੈਗੀ ਤੇ ਓਨਾ ਟਾਈਮ ਲੋਕਾਂ ਨੇ ਸਪੋਰਟਸ ਵੱਲ ਨਹੀਂ ਆਉਣਾ ਹੈਗਾ। ਤੇ ਦੂਸਰਾ, ਸਕੂਲਾਂ ਦੇ ਵਿੱਚ ਕੋਈ ਇੱਦਾਂ ਦੀ ਸਪੋਰਟਸ ਪਾਲਿਸੀ ਹੋਣੀ ਚਾਹੀਦੀ ਆ ਵੀ ਹਰ ਬੱਚੇ ਲਈ ਸਪੋਰਟਸ ਲਾਜ਼ਮੀ ਹੋਵੇ। ਜਿਵੇਂ ਕੋਰੀਆ 'ਚ ਫੁੱਟਬਾਲ ਦਾ ਵਰਲਡ ਕੱਪ ਹੋਇਆ ਸੀਗਾ 2002 'ਚ, ਉਹਨਾਂ ਨੇ ਹਰ ਸਕੂਲ 'ਚ ਫੁੱਟਬਾਲ ਲਾਜ਼ਮੀ ਕਰਤੀ, ਉਹਨਾਂ ਦੀ ਫੁੱਟਬਾਲ ਦੀ ਵਧੀਆ ਸਰਵਾਈਵ ਆ, ਏਸ਼ੀਅਨ ਗੇਮ 'ਚ ਮੈਡਲ ਜਿੱਤਦੇ ਨੇ। ਤੇ ਸਾਡੀ ਫੁੱਟਬਾਲ ਜਿਹੜੀ ਕਿਸੇ ਟਾਈਮ 1951 'ਚ, 1962 ਦੇ ਵਿੱਚ ਗੋਲਡ ਮੈਡਲ ਜਿੱਤਿਆ ਸੀ, ਅੱਜ ਅਸੀਂ ਕਿਤੇ ਖੜ੍ਹਦੇ ਹੀ ਨਹੀਂ ਹੈਗੇ ਤੇ ਅਸੀਂ ਕੁਆਲੀਫਾਈ ਨਹੀਂ ਕਰਦੇ ਹੈਗੇ। ਤੇ ਇਸ ਕਰਕੇ ਵੀ ਜਿੰਨਾ ਟਾਈਮ ਇਨਫਰਾਸਟਰਕਚਰ ਕੋਈ ਸਿਸਟਮ ਦੇ ਵਿੱਚ ਚੇਂਜ ਨਹੀਂ ਹੁੰਦੀ, ਓਨਾ ਟਾਈਮ ਕੁਛ ਨਹੀਂ ਹੋਣਾ।
ਤੁਹਾਡੇ ਜ਼ਿਹਨ ਦੇ ਵਿੱਚ ਕਿਹੜੀ ਪਾਲਿਸੀ ਹੈ? ਕਿਉਂਕਿ ਤੁਸੀਂ ਤਾਂ ਬਹੁਤ ਖੇਡ ਦੇ ਨਾਲ ਜੁੜੇ ਹੋਏ ਹੋ, ਸਟੇਡੀਅਮ ਚਲਾਉਂਦੇ ਹੋ, ਕਦੇ ਕਿਸੇ ਮੰਤਰੀ ਨੂੰ, ਸਰਕਾਰ ਨੂੰ ਮਿਲੇ ਨਹੀਂ?
ਬਿਲਕੁਲ, ਆਹ ਬੱਚੇ ਨੇ ਨਾ, ਇਹ ਪ੍ਰਾਇਮਰੀ ਪੱਧਰ ਦੇ ਬੱਚੇ ਨੇ ਸਾਰੇ। ਜਿੰਨਾ ਟਾਈਮ ਪ੍ਰਾਇਮਰੀ ਪੱਧਰ ਤੇ ਸਪੋਰਟਸ ਸਟਾਰਟ ਨਹੀਂ ਹੁੰਦੀ, ਪ੍ਰਾਇਮਰੀ ਪੱਧਰ ਤੇ ਸਹੂਲਤਾਂ ਨਹੀਂ ਮਿਲਦੀਆਂ, ਫਿਰ ਮਿਡਲ ਸਕੂਲ ਆ ਜਾਂਦੇ ਨੇ, ਫਿਰ ਹਾਈ ਸਕੂਲ ਆ ਜਾਂਦੇ ਆ, ਇਹਨਾਂ ਨੂੰ ਸਪੋਰਟਸ ਵੱਲ ਨਹੀਂ ਜੋੜਿਆ ਜਾਂਦਾ। ਹੁਣ ਮੈਂ ਕਹਿੰਦਾ ਇਹਦਾ ਬੱਚਿਆਂ ਦੇ ਉੱਦਾਂ ਸਟੇਡੀਅਮ ਦੇਖਣ ਆਏ ਨੇ, ਇਹਨਾਂ ਨੇ hockey ਕਈਆਂ ਨੇ ਪਹਿਲੀ ਵਾਰ ਦੇਖੀ ਹੋਣੀ ਆ, ਪਰ ਜੇ ਇਹਨਾਂ ਨੂੰ ਪਤਾ, ਇਹਨੂੰ ਕ੍ਰਿਕਟ ਦਾ ਨੌਲੇਜ ਹੋਊ ਵੀ ਕ੍ਰਿਕਟ ਸਾਡੀ ਇਹ ਗੇਮ ਆ। ਗੱਲ ਕੀ ਆ, ਕ੍ਰਿਕਟ ਨੇ ਆਪਦੇ ਸਿਸਟਮ ਨੂੰ ਇੰਨਾ ਉੱਪਰ ਲੈ ਗਏ ਨੇ ਉਹ, ਤੇ ਸਾਨੂੰ ਉਹਦੀ ਨਕਲ ਕਰ ਲੈਣੀ ਚਾਹੀਦੀ ਆ। ਕ੍ਰਿਕਟ ਨੇ ਆਪਣਾ ਬੋਰਡ ਬਣਾਇਆ, ਕ੍ਰਿਕਟ ਨੇ ਆਪਦੀ ਮਾਰਕੀਟਿੰਗ ਕੀਤੀ ਆ, ਬਾਕੀ ਗੇਮਾਂ ਦੀ ਮਾਰਕੀਟਿੰਗ ਨਹੀਂ ਹੈ ਨਹੀਂ ਤੇ ਸਰਕਾਰਾਂ ਦਾ ਧਿਆਨ ਹੈ ਨਹੀਂ। ਤੇ ਸਪੋਰਟਸ ਮਿਨਿਸਟਰ ਉਹਨੂੰ ਬਣਾਉਂਦੇ ਆ ਜਿਹਨੂੰ ਕੋਈ ਸਜ਼ਾ ਦੇਣੀ ਹੋਵੇ, ਡਾਇਰੈਕਟਰ ਸਪੋਰਟਸ ਉਹਨੂੰ ਲਾਉਂਦੇ ਆ ਜਿਹਨੂੰ ਖੂੰਜੇ ਲਾਉਣਾ ਹੋਵੇ। ਠੀਕ ਆ, ਜਿੰਨਾ ਟਾਈਮ ਸਪੋਰਟਸ ਨਾਲ ਰਿਲੇਟਡ ਬੰਦੇ ਨਹੀਂ ਇਹਨਾਂ ਅਹੁਦਿਆਂ ਤੇ ਆਉਂਦੇ ਤੇ ਓਨਾ ਟਾਈਮ ਕੋਈ ਰਿਜ਼ਲਟ ਨਹੀਂ ਹੈਗਾ। ਬਾਕੀ ਵਾਹਿਗੁਰੂ ਅੱਗੇ ਅਰਦਾਸ ਕਰੋ ਵੀ ਪੈਰਿਸ ਓਲੰਪਿਕ ਦੇ ਵਿੱਚ ਪੰਜਾਬ ਦੇ ਰਿਜ਼ਲਟ ਵਧੀਆ ਹੋਣ। ਤੇ ਜੇ ਹੋਰ ਨਹੀਂ ਹੈਗੀ, ਮੈਂ ਬਾਰ-ਬਾਰ ਇੱਕੋ ਹੀ ਗੱਲ ਕਹਿਣਾ ਹੁੰਦਾ ਵੀ ਸਾਨੂੰ ਹਰਿਆਣਾ ਤੋਂ ਨਕਲ ਕਰ ਲੈਣੀ ਚਾਹੀਦੀ ਆ। ਹਰਿਆਣਾ ਦੀ ਸਪੋਰਟਸ ਪਾਲਿਸੀ ਬਹੁਤ ਆ। ਜੇ 100 ਪਲੇਅਰ ਨੇ ਓਲੰਪਿਕ ਲਈ ਕੁਆਲੀਫਾਈ ਕਰਨਾ, ਉਹ 'ਚੋਂ 60 ਜਾਂ 70 ਪਲੇਅਰ ਇਕੱਲੇ ਹਰਿਆਣੇ ਦੇ ਹੋਣੇ ਆ। ਤੇ ਔਰ ਉਹਨਾਂ ਦੀਆਂ ਹਰਿਆਣੇ ਦਾ ਜਿਹੜਾ ਪਲੇਅਰ ਨੂੰ ਜੇ ਗੋਲਡ ਆਉਂਦਾ, ਉਹਨੂੰ ਮੇਰਾ ਖਿਆਲ ਆ 6 ਕਰੋੜ ਰੁਪਈਆ ਹੈਗੀ ਆ ਪ੍ਰਾਈਜ਼ ਮਨੀ, ਔਰ 4 ਕਰੋੜ ਉਹਦੀ ਪ੍ਰਾਈਜ਼ ਮਨੀ ਆ ਸਿਲਵਰ ਮੈਡਲ ਦੀ, 3 ਕਰੋੜ ਹੈਗੀ ਆ ਉਹਦੀ ਬ੍ਰੌਂਜ਼ ਮੈਡਲ ਦੀ। ਜੇ ਪੰਜਾਬ ਦੇ ਜਿਹੜੇ 8 ਪਲੇਅਰ ਨੇ, ਇਹਨਾਂ ਦਾ ਗੋਲਡ ਆਉਂਦਾ, ਇਹਨੂੰ ਮਿਲਣਾ 2.25 ਕਰੋੜ ਤੇ ਉਹਨੂੰ ਮਿਲਣਾ 1.5 ਕਰੋੜ ਸਿਲਵਰ ਨੂੰ ਤੇ ਬ੍ਰੌਂਜ਼ ਨੂੰ ਮਿਲਣਾ ਕਰੋੜ। ਦੱਸੋ ਪਹਿਲਾਂ ਪ੍ਰਾਈਜ਼ ਮਨੀ 'ਚ ਕਿੰਨਾ ਫਰਕ ਆ। ਹੁਣ ਕੋਈ ਪੰਜਾਬ ਵੱਲੋਂ ਖੇਡ ਕੇ ਰਾਜੀ ਆ? ਅਗਲਾ ਕਹਿੰਦਾ ਮੈਂ ਹਰਿਆਣੇ ਵੱਲੋਂ ਖੇਡੂੰ, ਮੈਨੂੰ ਕੀ ਐਨਓਸੀ ਲੈਣੀ ਆ? ਕਿੰਨੇ ਪਲੇਅਰ ਪੰਜਾਬ ਦੇ, ਕਿੰਨੇ ਭਲਵਾਨ ਪੰਜਾਬ ਦੇ, ਕਿੰਨੇ ਹੋਰ ਜਿਹੜੇ ਪਲੇਅਰ ਨੇ ਉਹ ਹਰਿਆਣੇ ਵੱਲ ਨੂੰ ਭੱਜ ਰਹੇ ਨੇ ਤੇ ਉੱਧਰ ਝਾਰਖੰਡ ਵੱਲ ਨੂੰ ਭੱਜ ਰਹੇ ਨੇ। ਪਹਿਲਾਂ ਸਾਡੀਆਂ ਸਟੇਟਾਂ ਦੀ ਸਪੋਰਟਸ ਪਾਲਿਸੀ ਇੱਕ ਹੋਣੀ ਚਾਹੀਦੀ ਹੈ ਸਾਰੀਆਂ ਸਟੇਟਾਂ ਦੀ, ਤੇ ਫਿਰ ਸਾਡੀ ਨੈਸ਼ਨਲ ਲੈਵਲ ਤੇ ਪਾਲਿਸੀ ਬਹੁਤ ਵਧੀਆ ਹੋਣੀ ਚਾਹੀਦੀ ਹੈਗੀ ਆ। ਗੱਲ ਤਾਂ ਜੀ ਉੱਥੇ ਹੀ ਆ, ਇਨਫਰਾਸਟਰਕਚਰ ਤੇ ਸਹੂਲਤਾਂ ਤੇ ਪਲੇਅਰਾਂ ਦੇ ਵਿੱਚ ਇਹ ਸਪੋਰਟਸ ਕਲਚਰ ਪੈਦਾ ਕਰਨਾ ਚਾਹੀਦਾ ਵਾ, ਜਜ਼ਬਾ ਪੈਦਾ ਕਰਨਾ ਚਾਹੀਦਾ।
ਜਜ਼ਬਾ ਪੈਦਾ ਤੁਸੀਂ ਕਿਹਾ ਕਿ ਜੇ ਉਸ ਬੰਦੇ ਨੂੰ ਮੰਤਰੀ ਬਣਾਉਣਾ ਚਾਹੀਦਾ ਜਿਹੜਾ ਖੇਡਾਂ ਨਾਲ ਜੁੜਿਆ ਹੋਵੇ। ਹੁਣ ਪਿੱਛੇ ਪ੍ਰਗਟ ਸਿੰਘ ਬਣਾਤੇ ਸੀ, ਖੇਡਾਂ ਨਾਲ ਹੀ ਜੁੜੇ ਹੋਏ ਸੀ, ਪਰ ਇਉਂ ਨਹੀਂ ਲੱਗਦਾ ਕਿ ਪਾੜੇ ਦੇ ਅੰਦਰ ਗੱਲ ਕੁਝ ਹੋਰ ਹੁੰਦੀ ਹੈ, ਪਾੜੇ ਦੇ ਬਾਹਰ ਥਾਪੀਆਂ ਮਾਰਨੀਆਂ ਥੋੜ੍ਹੀਆਂ ਜਿਹੀਆਂ ਸੌਖੀਆਂ ਵੀ ਹੋ ਜਾਂਦੀਆਂ ਨੇ?
ਹਾਂਜੀ ਹਾਂਜੀ ਹਾਂਜੀ, ਸੌਖੇ ਹੁੰਦੇ, ਉਹ ਰੇਖ ਹੀ ਮਾਰ ਜਾਂਦਾ।
ਹਾਂ,
ਤੇ ਦੇਖੋ, ਜੇ ਪ੍ਰਗਟ ਸਿੰਘ ਨੂੰ ਮੌਕਾ ਮਿਲਿਆ ਸੀ, ਉਹਨੂੰ ਉਹ ਓਪਰਚੁਨਿਟੀ ਸੰਭਾਲਣੀ ਚਾਹੀਦੀ ਸੀ। ਤੇ ਹੁਣ ਮੀਤ ਹੇਅਰ ਸੀ, ਤੇ ਹੁਣ ਚਲੋ ਮੈਂਬਰ ਪਾਰਲੀਮੈਂਟ ਬਣ ਕੇ ਉਹ ਪਾਰਲੀਮੈਂਟ ਚਲੇ ਗਏ ਨੇ। ਤੇ ਮੀਤ ਹੇਅਰ ਨੇ ਕੁਛ ਕੀਤਾ, ਮੈਂ ਐਵੇਂ ਉਹਦੀ ਬੁਰਾਈ ਨਹੀਂ ਕਰਦਾ ਹੈਗਾ। ਉਹਨੇ ਯੂਥ ਨੂੰ ਜੋੜਨ ਲਈ ਪ੍ਰਾਈਜ਼ ਮਨੀ ਦਿੱਤਾ। ਈਵਨ ਉਹਦੀ ਮੈਨੂੰ ਵਧੀਆ ਲੱਗੀ, ਉਹ ਆਪਦੀ ਲੋਕ ਸਭਾ ਦੀ ਕੰਪੇਨ ਚਲਾ ਰਿਹਾ ਸੀ ਤਾਂ ਵੀ ਉਹਨੇ 15-15 ਲੱਖ ਰੁਪਏ ਓਲੰਪਿਕ ਦੀ ਤਿਆਰੀ ਲਈ ਪਲੇਅਰਾਂ ਨੂੰ ਦਿੱਤਾ। ਤੇ ਚਲੋ ਜੇ ਬਹੁਤਾ ਨਹੀਂ ਤਾਂ ਥੋੜ੍ਹਾ ਵੀ ਨਹੀਂ। ਤੇ ਇਸੇ ਕਰਕੇ ਸਾਡਾ ਜਿਹੜਾ ਹੁਣ ਕੋਈ ਵੀ ਸਪੋਰਟਸ ਮਿਨਿਸਟਰ ਆਵੇ, ਉਹ ਵਧੀਆ ਆਵੇ, ਉਹ ਸਪੋਰਟਸ ਦੇ ਪ੍ਰਤੀ ਡੈਡੀਕੇਟ ਹੋਵੇ, ਤੇ ਜਦੋਂ ਡੈਡੀਕੇਟ ਹੋਊਗਾ ਤੇ ਲੋਕ ਜੋੜਨੇ ਔਖੇ ਨਹੀਂ ਹੈਗੇ।
ਤੁਸੀਂ ਮੀਤ ਹੇਅਰ ਦੀ ਗੱਲ ਕੀਤੀ ਹੈ, ਇਸ ਸਟੇਡੀਅਮ ਦੇ ਵਿੱਚ ਵੀ ਮੀਤ ਹੇਅਰ ਆਇਆ ਸੀ ਪਿਛਲੀ ਵਾਰ, ਅਸੀਂ ਵੀ ਦੇਖਿਆ ਸੀ, ਇੱਕ ਵਾਅਦਾ ਵੀ ਕਰ ਗਏ ਸੀ, ਕਰ ਗਏ ਸੀ ਪੂਰਾ?
ਆਏ ਸੀ, ਆਏ ਸੀ, ਕਰ ਗਏ ਸੀ, ਕਰ ਗਏ ਸੀ।
ਦੇ ਗਏ ਸੀ?
ਫੁੱਲ ਐਸਟ੍ਰੋਟਰਫ ਦਾ ਵਾਅਦਾ ਕੀਤਾ ਸੀ, ਉਹ ਅਜੇ ਪੂਰਾ ਨਹੀਂ ਹੋਇਆ। ਸਾਡੀ ਉਹ ਫਾਈਲ ਦਫ਼ਤਰਾਂ 'ਚ ਘੁੰਮਦੀ ਫਿਰਦੀ ਆ, ਹੁਣ ਜ਼ੋਰ ਲਾਵਾਂਗੇ। ਬਾਕੀ ਵਾਹਿਗੁਰੂ ਦੀ ਰਹਿਮਤ ਆ, ਵਾਹਿਗੁਰੂ ਤੋਂ ਬਾਅਦ ਸਰਕਾਰ ਦੀ ਰਹਿਮਤ ਹੁੰਦੀ ਆ। ਉਹ ਜਿਵੇਂ ਕਹਿੰਦੇ ਹੁੰਦੇ ਆ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਕਿਹਨੇ ਪਤਾ ਕਿਹਨੇ ਬਣਨਾ, ਉਹ ਕਹਿੰਦੇ ਜਾਂ ਰੱਬ ਨੂੰ ਪਤਾ ਜਾਂ ਬਾਦਲਾਂ ਨੂੰ ਪਤਾ ਵਾ।
ਰੱਬ ਨੂੰ ਪਤਾ ਜਾਂ ਬਾਦਲਾਂ ਨੂੰ ਪਤਾ।
ਇਸ ਕਰਕੇ ਵੀ ਹੁਣ ਉਹਨਾਂ ਨੂੰ ਪਤਾ, ਅਸੀਂ ਤਾਂ ਆਪਦੇ ਐਫਰਟ ਹੀ ਕਰ ਸਕਦੇ ਹੈਗੇ ਆ ਤੇ ਵਾਹਿਗੁਰੂ ਅੱਗੇ ਅਰਦਾਸ ਕਰ ਸਕਦੇ ਹੈਗੇ ਆ। ਜੇ ਸਾਨੂੰ ਟਰਫ ਮਿਲ ਜੂ, ਮੈਂ ਹਰ ਵਾਰ ਇੱਕੋ ਹੀ ਗੱਲ ਕਹਿਣਾ ਵੀ ਸਾਨੂੰ ਐਸਟ੍ਰੋ ਟਰਫ ਲਾ ਦਿਓ, ਅਗਲੀ ਓਲੰਪਿਕ ਦੇ ਦੋ ਓਲੰਪੀਅਨ ਦੇਵਾਂਗੇ।
ਹੁਣ ਤੱਕ ਇੱਥੋਂ ਦੇ ਜਿਹੜੇ ਖਿਡਾਰੀ ਆ ਇਸ ਅਕੈਡਮੀ ਦੇ, ਕਿੱਥੇ ਕਿੱਥੇ ਖੇਡੇ ਨੇ, ਕਿਹੜਾ ਕਿਹੜਾ ਖਿਡਾਰੀ ਖੇਡਿਆ?
ਹਾਂ, ਸਾਡੇ 300 ਦੇ ਕਰੀਬ ਪਲੇਅਰ ਨੈਸ਼ਨਲ ਲੈਵਲ ਤੇ ਜਾ ਚੁੱਕੇ ਆ। 40-45 ਤੋਂ ਵੱਧ ਪਲੇਅਰ ਸਾਡੇ ਸਰਕਾਰੀ ਜੋਬਾਂ 'ਚ ਹੈਗੇ ਨੇ। ਤੇ ਆਸ ਕਰਦੇ ਆ, ਸਾਡਾ ਮੁੰਡਾ ਜੋਗਿੰਦਰ ਇੱਕ ਰੇਲਵੇ 'ਚ ਖੇਡਦਾ, ਫੁੱਲ ਬੈਕ, ਬੜਾ ਵਧੀਆ ਪੈਨਲਟੀ ਕਰਨ ਹੈਗੇ ਆ। ਮੈਂ ਆਸ ਕਰਦਾ ਵੀ ਓਲੰਪਿਕ ਤੋਂ ਬਾਅਦ ਉਹ ਜੇ ਇੰਡੀਆ ਟੀਮ ਦੇ ਕੈਂਪ 'ਚ ਆ ਜੇ ਤੇ ਉਹ ਮੁੰਡਾ ਦੂਸਰਾ ਹਰਮਨਪ੍ਰੀਤ ਬਣ ਸਕਦਾ। ਤੇ ਕੁਝ ਪਲੇਅਰ ਸਾਡੇ ਕੈਨੇਡਾ, ਅਮਰੀਕਾ ਚਲੇ ਗਏ ਨੇ। ਮਤਲਬ ਕਹਿਣ ਦਾ, ਸਾਡੀ ਜਰਖੜ hockey ਅਕੈਡਮੀ ਨੇ ਬੱਚਿਆਂ ਨੂੰ ਸਭ ਤੋਂ ਪਹਿਲਾਂ ਤਾਂ ਡਿਸਪਲਿਨ ਸਿਖਾਇਆ, ਫਿਰ ਉਹਨਾਂ ਨੂੰ ਬੰਦੇ ਬਣਾਇਆ, ਬੰਦੇ ਬਣਾਉਣ ਤੋਂ ਬਾਅਦ ਪਲੇਅਰ ਬਣਾਇਆ, ਪਲੇਅਰ ਤੋਂ ਬਾਅਦ ਉਹਨਾਂ ਨੇ 40-50 ਬੱਚੇ ਜੋਬਾਂ 'ਤੇ ਗਏ ਨੇ। ਇਹ ਸਾਡੀ ਬਹੁਤ ਵੱਡੀ ਅਚੀਵਮੈਂਟ ਆ। ਅਗਰ ਹਰ ਪਿੰਡ 'ਚ 40-50 ਬੱਚੇ ਇੱਦਾਂ ਕੱਢ ਦੇਵੇ ਤੇ ਪੰਜਾਬ ਦੇ ਵਿੱਚ ਡਰੱਗ ਦੀ ਸਮੱਸਿਆ ਨਹੀਂ ਰਹਿਣੀ ਹੈਗੀ। ਪੰਜਾਬ 'ਚ ਜਿਹੜੇ ਹੋਰ ਮਾੜੀਆਂ ਆਦਤਾਂ ਨੇ ਜਵਾਕਾਂ ਦੀਆਂ, ਉਹ ਨਹੀਂ ਰਹਿਣੀਆਂ ਹੈਗੀਆਂ। ਤੇ ਲੋੜ ਆ ਤੁਹਾਨੂੰ ਕੰਮ ਕਰਨ ਦੀ, ਠੀਕ ਆ। ਜੇ ਕੈਨੇਡਾ ਜਾ ਕੇ ਅਸੀਂ ਉੱਥੇ ਵਰਕ ਕਲਚਰ 'ਚ ਪੈ ਜਾਂਦੇ ਹਾਂ, ਕੰਮ ਕਰਦੇ ਹਾਂ, ਸਵੇਰੇ 5 ਵਜੇ ਉੱਠ ਕੇ ਤੇ ਰਾਤ ਦੇ 8-7 ਵਜੇ ਤੱਕ ਕੰਮ ਕਰਦੇ ਹਾਂ, ਠੀਕ ਆ, ਪੈਸੇ ਕਮਾਉਂਦੇ ਹਾਂ, ਉਹ ਵਰਕ ਕਲਚਰ ਆ। ਇੱਦਾਂ ਹੀ ਸਾਡੇ ਸਪੋਰਟਸ ਕਲਚਰ ਆ, ਸਾਡਾ ਵੀ ਵਰਕ ਕਲਚਰ ਹੋਣਾ ਚਾਹੀਦਾ, ਸਪੋਰਟਸ ਕਲਚਰ ਹੋਣਾ ਚਾਹੀਦਾ। ਇਹਦੇ ਵਿੱਚ ਸਰਕਾਰਾਂ ਦਾ ਉਸਾਰੂ ਰੋਲ ਹੋਣਾ ਚਾਹੀਦਾ।
ਜਿਵੇਂ ਆਪਾਂ ਗੱਲ ਕੀਤੀ ਹੈ ਕਿ ਦੇਸ਼ ਦੀ ਜਿਹੜੀ ਟੀਮ ਆ ਉਹ 'ਚ 8 ਖਿਡਾਰੀ ਪੰਜਾਬ ਦੇ ਨੇ, ਪਰ ਮਾਝੇ ਤੇ ਦੁਆਬੇ ਦੇ ਨੇ, ਮਾਲਵਾ ਪਿੱਛੇ ਰਹਿ ਗਿਆ, ਕੀ ਕਾਰਨ ਲੱਗਦਾ?
ਹਾਂਜੀ, ਮਾਝੇ 'ਚ ਮੈਂ ਦੇਖਿਆ ਸਪੋਰਟਸ ਨੂੰ ਉਹਨਾਂ ਦੀ ਡੈਡੀਕੇਸ਼ਨ ਬਹੁਤ ਤਕੜੀ ਆ, ਖਾਸ ਕਰਕੇ ਅੰਮ੍ਰਿਤਸਰ ਤੇ ਗੁਰਦਾਸਪੁਰ। ਉਹਨਾਂ ਦੇ ਵਿੱਚ ਨਾ ਸਪਿਰਿਟ ਆ ਜਿਹੜੀ, ਉਹ ਸਾਡੇ ਨਾਲੋਂ ਵੱਖਰੀ ਆ।
ਤੇ ਮਾਲਵਾ ਤਾਂ ਉਸ ਚੱਕਰ 'ਚ ਹੀ ਪੈ ਗਿਆ ਮੋਬਾਈਲ ਫੋਨਾਂ 'ਚ, ਧਰਨੇ ਮੁਜ਼ਾਹਰਿਆਂ 'ਚ ਤੇ ਬਾਹਰ ਨੂੰ ਭੱਜਣ 'ਚ, ਕਿਉਂਕਿ ਦੁਆਬੇ ਨੇ ਪਹਿਲਾਂ ਸਵਾਦ ਦੇਖ ਲਿਆ ਬਾਹਰ ਜਾਣ ਦਾ, ਤੇ ਹੁਣ ਮਾਲਵੇ 'ਚ ਹੋੜ ਲੱਗੀ ਹੋਈ ਆ ਵੀ ਜਾਣਾ।
ਧਰਨੇ ਮੁਜ਼ਾਹਰਿਆਂ 'ਚ,
ਹਰ ਮਾਂ ਬਾਪ ਹੀ ਟਾਰਗੇਟ ਰੱਖ ਲੈਂਦਾ ਵੀ ਆ ਮੇਰਾ ਬੱਚਾ ਵਾ, ਅੱਜ 8ਵੀਂ 'ਚ ਹੋ ਗਿਆ, 10ਵੀਂ 'ਚ ਹੋ ਗਿਆ, ਜਿੱਦਣ ਇਹ ਪਲੱਸ 2 ਕਰ ਲਈ, ਮੈਂ ਤੈਨੂੰ ਕੈਨੇਡਾ ਭੇਜਣਾ, ਮੈਂ ਆਸਟ੍ਰੇਲੀਆ ਭੇਜਣਾ, ਕਰਦੇ ਨਾ।
ਪੈਸੇ ਇਕੱਠੇ ਕਰਨ ਲੱਗ ਜਾਂਦੇ ਵੀ ਇਹ 2 ਸਾਲ ਬਾਅਦ ਲੋੜ ਪੈ ਜਾਣੀ ਹੈ।
ਪਰ ਜਦੋਂ ਸਰਕਾਰ ਸਪੋਰਟਸ ਕਲਚਰ ਕ੍ਰੀਏਟ ਕਰੂਗੀ, ਇਹ ਬੱਚਿਆਂ ਨੂੰ ਤਾਂ ਸਪੋਰਟਸ ਵਾਲਿਆਂ ਨੇ ਮੁੜਨਾ, ਤੇ ਨਹੀਂ ਤਾਂ ਕਰਨਗੇ ਇੱਥੇ। ਤੁਸੀਂ ਇੱਥੇ ਜੇ ਸਪੋਰਟਸ ਕਰਦੇ ਆ, ਮਿਲਣਾ ਕੁਝ ਨਹੀਂ। ਹਰੇਕ ਬੱਚੇ ਨੇ ਆਪਦੇ ਗੁੱਡ ਫਿਊਚਰ ਲਈ ਜਾਣਾ ਹੀ ਜਾਣਾ ਉੱਧਰ।
ਤਾਂ ਜਿਹੜੇ ਨਵੇਂ ਖਿਡਾਰੀ ਆ, ਨਵੇਂ ਬੱਚੇ ਆ, ਉਹਨਾਂ ਨੂੰ ਆਪਣੇ ਵੱਲੋਂ ਕੋਈ ਮੈਸੇਜ ਦੇਣਾ ਚਾਹੋਗੇ ਤੁਸੀਂ?
ਮੈਂ ਤਾਂ ਇੱਕੋ ਹੀ ਗੱਲ ਕਹਿਣਾ ਵੀ ਦੇਖੋ, ਜੇ ਉਹ ਸਪੋਰਟਸ ਨਾਲ ਜੁੜਨਗੇ ਤਾਂ ਸਪੋਰਟਸ ਤੋਂ ਨਸ਼ਾ ਕੋਈ ਵਧੀਆ ਨਸ਼ਾ ਨਹੀਂ, ਉਹ ਡਰੱਗ ਵੱਲ ਨਹੀਂ ਜਾਣਗੇ। ਜਿਹੜਾ ਚਿੱਟਾ ਸਮੈਕ ਚੱਲਦਾ ਹੋਣਾ, ਸਾਰਾ ਕੁਝ ਸਪੋਰਟਸ ਨਹੀਂ ਹੁੰਦਾ, ਸਾਰਾ ਕੁਝ ਐਜੂਕੇਸ਼ਨ ਨਹੀਂ ਹੁੰਦੀ। ਸਭ ਤੋਂ ਜਿਹੜਾ ਵੱਡਾ ਪੱਖ ਹੁੰਦਾ ਵਾ ਵੀ ਇੱਕ ਇਨਸਾਨ ਦਾ ਵਧੀਆ ਬਣਨਾ, ਤੰਦਰੁਸਤ ਰਹਿਣਾ। ਸਪੋਰਟਸ ਤੰਦਰੁਸਤੀ ਦਿੰਦੀ ਆ, ਤੇ ਜੇ ਸਪੋਰਟਸ 'ਚ ਰਹਿਣਗੇ, ਵਧੀਆ ਤੰਦਰੁਸਤ ਰਹਿਣਗੇ, ਵਧੀਆ ਇਨਸਾਨ ਬਣਨਗੇ, ਉਹ ਸਮਾਜ ਨੂੰ ਚੰਗੀ ਸਾਰਥਕ ਸੇਧ ਦੇਣਗੇ। ਤੇ ਮੈਂ ਤਾਂ ਇਹ ਕਹਿਣਾ ਵੀ ਸਪੋਰਟਸ ਵੀ ਕਰੋ, ਐਜੂਕੇਸ਼ਨ ਵੀ ਕਰੋ, ਔਰ ਸਰਕਾਰ ਨੂੰ ਵੀ ਕਹਿਣਾ ਵੀ ਦੋ ਸਰਕਾਰ ਕੰਮ ਵੀ ਇਹਨਾਂ ਤੇ ਕਰਦੀ ਆ, ਠੀਕ ਆ, ਵੀ ਸਿਹਤ ਤੇ ਔਰ ਐਜੂਕੇਸ਼ਨ ਤੇ। ਤੇ ਸਿਹਤ ਔਰ ਐਜੂਕੇਸ਼ਨ ਵੱਲ ਜਿਹੜਾ ਬੱਚਾ ਧਿਆਨ ਦਊਗਾ ਤੇ ਉਹ ਮੈਨੂੰ ਲੱਗਦਾ ਮਾਰ ਨਹੀਂ ਖਾਊਗਾ, ਉਹ ਜ਼ਿੰਦਗੀ 'ਚ ਕਾਮਯਾਬ ਇਨਸਾਨ ਬਣੂਗਾ।
ਇਹ ਸਾਡੇ ਨਾਲ ਸਰਦਾਰ Jagrup ਸਿੰਘ ਜਰਖੜ ਸੀ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਨਵਜੋਤ ਦੇ ਨਾਲ Punjab Prime TV ਦੇ ਲਈ ਰਵੀ ਭਾਟੀਆ।